ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਠੇਠ ਪੰਜਾਬੀ ਦੇ ਉਹਨਾਂ ਤੀਹ ਸ਼ਬਦਾਂ ਬਾਰੇ ਜਿਨ੍ਹਾਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਤੇ ਵੀਡੀਓ ਦੇ ਅੰਤ ਵਿੱਚ ਦੋ ਹੋਰ ਬੜੇ ਠੇਠ ਸ਼ਬਦ ਸਾਂਝੇ ਕਰਾਂਗੇ। ਕਲਬੂਤ, ਇਹਦਾ ਮਤਲਬ ਹੁੰਦਾ ਹੈ ਸਰੀਰ। ਖੋਲੀਆਂ, ਇਹ ਮੱਝਾਂ ਨੂੰ ਕਿਹਾ ਜਾਂਦਾ ਹੈ। ਭੱਤਾ, ਦੁਪਹਿਰ ਦਾ ਖਾਣਾ ਜਿਹੜਾ ਆਮ ਕਰਕੇ ਬੀਬੀਆਂ ਖੇਤਾਂ ਵਿੱਚ ਕੰਮ ਕਰਦਿਆਂ ਲਈ ਲੈ ਕੇ ਜਾਂਦੀਆਂ ਸੀ। ਸਾਫਾ ਮਤਲਬ ਕਿ ਪਰਨਾ। ਭਰੀ, ਭਰੀ ਪੰਡ ਨੂੰ ਵੀ ਕਿਹਾ ਜਾਂਦਾ ਹੈ। ਮੈਰਾ, ਇਹ ਉਸ ਜ਼ਮੀਨ ਨੂੰ ਕਿਹਾ ਜਾਂਦਾ ਹੈ ਜੋ ਰੇਤਲੀ ਹੁੰਦੀ ਹੈ। ਪੁਆੜਾ, ਜਿੱਥੇ ਪੱਠੇ ਕੁਤਰੇ ਜਾਂਦੇ ਨੇ। ਆਮ ਕਰਕੇ ਆਪਾਂ ਪੁਆੜਾ ਸ਼ਬਦ ਵਰਤਦੇ ਹਾਂ ਜੋ ਇਹਦੇ ਵਿੱਚੋਂ ਹੀ ਨਿਕਲਿਆ ਹੋਇਆ ਹੈ। ਚਲਾਨੀ, ਪੁਰਾਣੇ ਸਮੇਂ ਵਿੱਚ ਰਸੋਈ ਨੂੰ ਕਿਹਾ ਜਾਂਦਾ ਸੀ। ਕੜਵੰਜੀ, ਲੱਕੜ ਨਾਲ ਬਣਿਆ ਚੌਕਟਾ ਜਿਹਦੇ ਤੇ ਘੜੇ ਨੂੰ ਰੱਖਿਆ ਜਾਂਦਾ ਸੀ। ਚੰਗੇਰ, ਪਰਾਤ ਵਰਗੀ ਟੋਕਰੀ ਜੋ ਰੋਟੀਆਂ ਰੱਖਣ ਲਈ ਵਰਤੀ ਜਾਂਦੀ ਸੀ। ਖੱਡੀ, ਜਿਹਦੇ ਨਾਲ ਪੁਰਾਣੇ ਸਮੇਂ ਵਿੱਚ ਕੱਪੜਾ ਤਿਆਰ ਕਰਦੇ ਸੀ। ਤੂੜੀ ਦਾ ਕੁੱਪ, ਤੂੜੀ ਸਾਂਭ ਕੇ ਰੱਖਣ ਲਈ ਪਰਾਲੀ ਨਾਲ ਬਣਾਈ ਗਈ ਜਗ੍ਹਾ। ਇਹ ਕਈ ਜਗ੍ਹਾ ਇਸ ਨੂੰ ਮੂਸਲ ਵੀ ਕਿਹਾ ਜਾਂਦਾ ਹੈ। ਭੁੱਬਲ, ਅੱਗ ਵਰਗੀ ਗਰਮ ਸਵਾਹ। ਘੱਸੜਾ, ਮੂੰਹ ਜਾਂ ਚਿਹਰੇ ਨੂੰ ਘੱਸੜਾ ਵੀ ਕਿਹਾ ਜਾਂਦਾ ਹੈ। ਤੀਕਣ, ਤੱਕ। ਧੜੀ, ਪੰਜ ਕਿਲੋ ਦੇ ਭਾਰ ਨੂੰ ਧੜੀ ਵੀ ਕਿਹਾ ਜਾਂਦਾ ਹੈ। ਮੱਠਾ, ਅੱਧਾ ਰਿੜਕਿਆ ਦਹੀਂ। ਨੇਤਰਾ, ਮਧਾਣੀ ਰਿੜਕਣ ਲਈ ਵਰਤੀ ਜਾਣ ਵਾਲੀ ਰੱਸੀ ਨੂੰ ਨੇਤਰਾ ਵੀ ਕਿਹਾ ਜਾਂਦਾ ਹੈ। ਚਲਾਹ, ਪਾਣੀ ਨਾਲ ਪਿਆ ਕੱਚਾ ਟੋਇਆ। ਕੋੜਮਾ, ਪਰਿਵਾਰ ਜਾਂ ਟੱਬਰ ਨੂੰ ਕੋੜਮਾ ਵੀ ਕਿਹਾ ਜਾਂਦਾ ਹੈ। ਕੱਕਰ, ਬਹੁਤ ਜ਼ਿਆਦਾ ਠੰਡ ਹੋਵੇ ਤਾਂ ਉਹਨੂੰ ਕਿਹਾ ਜਾਂਦਾ ਕਿ ਕੱਕਰ ਵਰ੍ਹਦੀ ਪਈ ਹੈ। ਕਚੀਚੀ, ਗੁੱਸੇ ਨਾਲ ਦੰਦ ਪੀਹਣੇ। ਕਚੂੰਬਰ, ਕਿਸੇ ਚੀਜ਼ ਨੂੰ ਮਸਲ ਦੇਣਾ। ਕਜਾ, ਮੌਤ ਨੂੰ ਕਜਾ ਵੀ ਕਿਹਾ ਜਾਂਦਾ ਹੈ। ਕਜੀਆ, ਮੁਸੀਬਤ ਜਾਂ ਝਗੜੇ ਨੂੰ ਕਹਿੰਦੇ ਨੇ। ਕੰਡਾ, ਕਿਸੇ ਵੀ ਚੀਜ਼ ਨੂੰ ਤੋਲਣ ਵਾਲੇ ਯੰਤਰ ਨੂੰ ਕੰਡਾ ਕਹਿੰਦੇ ਨੇ। ਕਨਾਤ, ਤੰਬੂ। ਕੱਬਾ, ਲੜਾਕਾ ਜਾਂ ਅੜਬ ਹੋਵੇ ਤਾਂ ਉਹਨੂੰ ਕਹਿ ਦਿੰਦੇ ਨੇ ਕਿ ਬੜਾ ਹੀ ਕੱਬਾ ਸੁਭਾਅ ਇਹਦਾ। ਸੋਤਾ, ਸ਼ਾਮ ਦੇ ਟਾਈਮ ਨੂੰ ਸੋਤਾ ਵੀ ਕਿਹਾ ਜਾਂਦਾ ਹੈ। ਰੜ੍ਹੀ, ਖੁੱਲ੍ਹੀ ਜਗ੍ਹਾ। ਰੜਾ ਮੈਦਾਨ ਵੀ ਖੁੱਲ੍ਹੀ ਜਗ੍ਹਾ ਲਈ ਹੀ ਵਰਤਿਆ ਜਾਂਦਾ ਹੈ। ਆਖਰ ਵਿੱਚ ਦੋ ਸ਼ਬਦ ਜਿਹੜੇ ਬੜੇ ਇੰਟਰਸਟਿੰਗ ਨੇ, ਉਹਨਾਂ ਵਿੱਚ ਪਹਿਲਾ ਸ਼ਬਦ ਹੈ ਵਹਿੜਕਾ। ਗਾਂ ਦੇ ਵੱਛੇ ਨੂੰ ਵਹਿੜਕਾ ਕਿਹਾ ਜਾਂਦਾ ਹੈ। ਲੋਗੜੂ ਠੋਗੜੂ, ਪੁਰਾਣੇ ਯਾਰ ਨੂੰ ਲੋਗੜੂ ਠੋਗੜੂ ਵੀ ਕਿਹਾ ਜਾਂਦਾ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਵੀ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਕੇ ਦੱਸ ਸਕਦੇ ਹੋ। ਬਾਕੀ ਇਹਨਾਂ ਸ਼ਬਦਾਂ ਤੋਂ ਇਲਾਵਾ ਠੇਠ ਪੰਜਾਬੀ ਨਾਲ ਜੁੜੇ ਜੇ ਕੋਈ ਹੋਰ ਸ਼ਬਦ ਆਪਣਾ ਕੋਈ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਵੀ ਕਮੈਂਟ ਬਾਕਸ ਵਿੱਚ ਲਿਖ ਕੇ ਦੱਸ ਸਕਦੇ ਹੋ।